ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਲੈਸ ਲਾ ਕੇ ਵਿਖਾਉਂਦੇ ਆ ਉੱਪਰ। ਉੱਪਰ ਆਪਾਂ ਗੁੰਮ ਲੈਸ ਲਾਉਣੀ ਹੈ ਇਸ ਤਰ੍ਹਾਂ ਕਰਕੇ। ਤੇ ਜੇ ਤੁਸੀਂ ਇਹ ਕੱਟ ਕੇ ਵਿੱਚ ਪਾਉਣੀ ਹੈ ਤਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਤੇ ਪਰ ਇਹ ਵਾਲੀ ਆਪਾਂ ਕੱਟ ਕੇ ਨਹੀਂ ਪਾਉਣੀ, ਇਹ ਆਪਾਂ ਇੱਦਾਂ ਹੀ ਲਾਉਣੀ ਹੈ, ਪਰ ਲਾਉਣੀ ਵੀ ਗੁੰਮ ਆ। ਤੇ ਜੇ ਤੁਸੀਂ pintex ਪਾਉਣੇ ਨੇ ਤਾਂ ਫਿਰ ਤੁਸੀਂ 1 ਇੰਚ ਕੱਪੜਾ ਵੱਧ ਰੱਖ ਲਿਓ ਆਪਣੀ ਲੰਬਾਈ। ਆਪਾਂ ਸੂਟ ਤਿਆਰ ਕਰ ਲਿਆ ਤੇ ਤੁਸੀਂ ਇਸ ਤੋਂ ਪਹਿਲਾਂ ਵੀ ਪਾ ਸਕਦੇ ਹੋ, ਵੀ ਇਦਾਂ ਕਮੀਜ਼ ਤਿਆਰ ਕਰਨ ਤੋਂ ਪਹਿਲਾਂ ਵੀ ਸਭ ਕੁਝ ਤੁਸੀਂ ਕਰ ਸਕਦੇ ਹੋ, ਲੈਸ ਵਗੈਰਾ ਪਾ ਸਕਦੇ ਹੋ, pintex ਪਾ ਸਕਦੇ ਹੋ। ਤੇ ਆਪਾਂ ਪੂਰਾ ਕਮੀਜ਼ ਤਿਆਰ ਕਰ ਲਿਆ, ਗਲੇ ਲਾ ਲਏ ਨੇ, ਫਿਟਿੰਗ ਕਰ ਲਈ ਹੈ, ਪਲੇਟ ਵਗੈਰਾ ਪਾ ਲਈ। ਉਸ ਤੋਂ ਬਾਅਦ 'ਚ ਆਪਾਂ 1 ਇੰਚ ਵੱਧ ਰੱਖਿਆ। ਜੇ ਆਪਾਂ ਯਾਨੀ ਕਿ ਇੱਕ pintex ਉੱਪਰ ਜਾਂ ਨੀਚੇ ਪਾਉਣੇ ਜਾਂ ਦੋ ਦੋ ਪਾਉਣੇ ਨੇ ਤੇ ਵਿੱਚ ਲੈਸ ਲਾਉਣੀ ਹੈ ਜਾਂ ਦੋ ਲੈਸਾਂ ਲਾਉਣੀਆਂ ਨੇ, ਉਹ ਤੁਹਾਡੀ ਆਪਣੀ ਮਰਜ਼ੀ ਹੋਏਗੀ, ਤੁਸੀਂ ਕਿਸੇ ਤਰ੍ਹਾਂ ਵੀ ਲਾ ਸਕਦੇ ਹੋ। ਤੇ ਇਹਨੂੰ ਆਪਾਂ ਕੱਟ ਕੇ ਨਹੀਂ ਪਾਉਣਾ ਹੈਗਾ। ਕੱਟ ਕੇ ਆਪਾਂ ਤੁਹਾਨੂੰ ਦੂਸਰੀ ਵੀਡੀਓ ਪਾਵਾਂਗੇ ਦੂਜੇ ਸੂਟ ਦੇ ਵਿੱਚ। ਤੇ ਪਰ ਇਹ ਮੇਰਾ ਸੂਟ ਹੈ, ਮੈਂ ਆਪਣੇ ਸੂਟ ਦੇ ਵਿੱਚ ਇਹਨੂੰ ਕੱਟ ਕੇ ਨਹੀਂ ਪਾਉਣਾ। ਤੇ ਆਪਾਂ ਤੁਹਾਨੂੰ ਇਦਾਂ ਹੀ ਲਾ ਕੇ ਦਿਖਾਉਂਦੇ ਆ ਵੀ ਇਹ ਇਦਾਂ ਹੀ ਲਾਉਣ ਦਾ ਕਿਵੇਂ ਤਰੀਕਾ ਆ। ਤੇ ਹੋ ਵੀ ਗੁੰਮ ਜਾਵੇ। ਆ ਜਿਹੜੀਆਂ ਸਾਈਡਾਂ ਵਾਲੀਆਂ ਨੇ ਨਾ, ਇਹ ਨਹੀਂ ਆਪਾਂ ਨੂੰ ਦਿਸਣਗੀਆਂ, ਇਹ ਆ ਜਾਣੀਆਂ ਸਿਲਾਈਆਂ ਦੇ ਵਿੱਚ। ਸਿਰਫ ਆਹ ਵਾਲੀਆਂ ਦੋ ਆਪਾਂ ਨੂੰ ਦਿਸਣਗੀਆਂ ਜਾਲੀ, ਠੀਕ ਹੈ। ਤੇ ਇਹ ਆਪਾਂ ਨਿਸ਼ਾਨੀਆਂ ਲਾ ਲਈਆਂ ਨੇ, ਜਿੱਥੇ ਵੀ ਤੁਸੀਂ ਲਾਣੀ ਹੈ ਤੁਸੀਂ ਨਿਸ਼ਾਨੀ ਲਾ ਲਿਆ ਜੇ। ਤੇ ਆਪਾਂ ਇੰਨੀ ਕੁ ਰੱਖ ਲਈਏ ਕਿਉਂਕਿ 2 ਕੁ ਇੰਚ ਆਪਾਂ ਮਾਰਜਨ ਰੱਖਿਆ ਹੈ ਇਸ ਤਰ੍ਹਾਂ ਮੁੜਨ ਦਾ। ਤੇ ਇੱਥੇ pintex ਪੈ ਜਾਊਗਾ, ਉੱਪਰ ਵੀ ਪੈ ਜਾਊਗਾ। ਜੇ ਇੱਕ ਇੱਕ ਪਾਣਾ ਤਾਂ, ਜੇ ਦੋ ਦੋ ਪਾਣੇ ਨੇ ਤਾਂ ਉਹ ਆਪਣੀ ਮਰਜ਼ੀ ਹੈ। ਤੇ ਇੱਥੇ ਆਪਾਂ 6 ਇੰਚ ਉੱਪਰ ਲਾਵਾਂਗੇ। ਇਹ 6 ਇੰਚ ਆਪਣੇ ਮਾਰਜਨ ਕਰਕੇ ਨਾ 6 ਇੰਚ ਉੱਪਰ ਕਰ ਲਈ ਆ। ਇੱਥੇ ਆਪਾਂ ਲੈਸ ਲਾਵਾਂਗੇ ਤੇ ਲੈਸ ਲਾਉਣ ਦਾ ਤਰੀਕਾ ਵੀ ਆਪਾਂ ਤੁਹਾਨੂੰ ਦੱਸਦੇ ਆ ਕਿੱਦਾਂ ਲਾਉਣੀ ਹੈ। ਹਾਂਜੀ, ਆ ਜਾਓ ਜੀ। ਲਾਈ ਹੋਈ ਆ, ਆਪਾਂ ਇਹਦੇ ਵਿਚਾਲੇ ਧਰ ਕੇ ਤੇ ਸਿਲਾਈ ਲਾ ਲੈਂਦੇ ਆ। ਤੁਸੀਂ ਸਿਲਾਈ ਵੀ ਲਾ ਸਕਦੇ ਹੋ ਤੇ ਉੱਦਾਂ ਸੂਈ ਦੇ ਨਾਲ ਕੱਚਾ ਕਰਕੇ ਵੀ ਰੱਖ ਸਕਦੇ ਹੋ। ਜਿਹੜੇ ਲਾ ਲੈਂਦੇ ਨੇ ਉਹ ਤੇ ਕੱਚਾ ਕਰਕੇ ਵੀ ਲੱਗ ਜਾਂਦੀ ਹੈ। ਥੋੜ੍ਹੀ ਜਿਹੀ ਆਪਾਂ ਵੱਡੀ ਸਿਲਾਈ ਕਰ ਲੈਂਦੇ ਹਾਂ। ਤੇ ਨਿਸ਼ਾਨਾਂ ਦੇ ਉੱਤੇ ਉੱਤੇ, ਕਿਉਂਕਿ ਆਪਾਂ ਮਿਣ ਕੇ ਰੱਖੇ ਹੋਏ ਨਿਸ਼ਾਨ ਦੇ ਉੱਤੇ ਉੱਤੇ ਹੀ ਆਪਾਂ ਇਹ ਵਾਲੀ ਜਿਹੜੀ ਹੈ ਲਾ ਲਾਂਗੇ। ਲਾਈਟ ਦੀ ਪ੍ਰੋਬਲਮ ਆ, ਖੇਤਾਂ ਦੇ ਵਿੱਚ ਰਹਿਣ ਕਰਕੇ ਨਾ ਲਾਈਟ ਨਹੀਂ ਆਉਂਦੀ ਹੈਗੀ ਤੇ ਮਸ਼ੀਨ ਜਿਹੜੀ ਹੈ ਥੋੜ੍ਹੀ ਜਿਹੀ। ਇਸ ਕਿਨਾਰੀ ਦੇ ਉੱਪਰ ਉੱਪਰ ਨਾ ਕੋਈ ਵੀ ਆਪਾਂ ਜਿਹੜੀ ਵਿੱਚ ਪਾਉਣ ਵਾਲੀ ਹੈ ਲੈਸ, ਉਹ ਆਪਾਂ ਇਸ ਤਰ੍ਹਾਂ ਦੀ ਲੈਂਦੇ ਆ। ਉਹ ਦੂਸਰੀ ਨਹੀਂ ਹੁੰਦੀ, ਉਹ ਇਸ ਤਰ੍ਹਾਂ ਦੀ ਹੁੰਦੀ ਹੈ ਜਿਹਦੇ ਦੋਨਾਂ ਪਾਸੇ ਨਾ ਇੱਦਾਂ ਪੱਟੀ ਹੁੰਦੀ ਹੈ। ਤੇ ਉਹਦੇ ਉੱਤੇ ਉੱਤੇ ਆਪਾਂ ਇਹ ਸਿਲਾਈ ਲਾ ਲੈਣੀ ਹੈ। ਬਾਅਦ ਵਿੱਚ ਜਦੋਂ ਆਪਾਂ ਲਾਵਾਂਗੇ ਨਾ, ਤੇ ਆਹੀ ਆਹੀ ਨਜ਼ਰ ਆਉਣੀ ਆਪਾਂ ਨੂੰ, ਉਹ ਨਹੀਂ ਦਿਖਾਈ ਦੇਗੀ। ਤੇ ਤੁਸੀਂ ਦੋ ਲਾਈਨਾਂ ਵੀ ਪਾ ਸਕਦੇ ਹੋ, ਇੱਕ ਵੀ ਪਾ ਸਕਦੇ ਹੋ, ਉਹ ਆਪਣੀ ਮਰਜ਼ੀ ਹੈ। ਲੈਸ ਆਪਣੇ ਕੋਲ ਵਾਧੂ ਆ, ਆਪਾਂ ਜਿੰਨੀ ਮਰਜ਼ੀ ਪਾ ਸਕਦੇ ਹਾਂ। ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਪਹਿਲਾਂ ਇਹਨੂੰ ਇਸ ਤਰ੍ਹਾਂ ਆਪਾਂ ਲਾ ਲੈਣਾ।
ਕੈਂਚੀ ਪਤਾ ਨਹੀਂ। ਜੇ ਇਸ ਤੋਂ ਤੁਸੀਂ ਉੱਪਰ ਕਲੀਆਂ ਵੀ ਪਾਉਣੀਆਂ ਨੇ, ਇਸੇ ਤਰ੍ਹਾਂ ਹੀ ਆਪਣੀਆਂ ਕਲੀਆਂ ਪੈ ਜਾਣਗੀਆਂ। ਦੂਜੀ ਸਿਲਾਈ ਵੀ ਇਸੇ ਤਰ੍ਹਾਂ ਹੀ ਆਪਾਂ ਉੱਪਰ ਲਾ ਕੇ ਨਾ ਫਿਰ ਤੁਹਾਨੂੰ ਦੱਸਦੇ ਹਾਂ। ਜਿਹੜੀ ਸਿਲਾਈ ਆਪਾਂ ਉੱਪਰ ਲਾ ਲਈਏ ਤਾਂ ਆਪਾਂ ਸਿਲਾਈਆਂ ਲਾ ਲਈਆਂ ਨੇ, ਤੇ ਜੇ ਤੁਸੀਂ ਇਦਾਂ ਵੀ ਲਾਉਣੀ ਹੈ ਤੇ ਇਸ ਤਰ੍ਹਾਂ ਉੱਪਰ ਵੀ ਲਾ ਸਕਦੇ ਹੋ ਨਾਲ ਦੀ ਥੋੜੀ ਜਿਹੀ। ਲਓ ਜੀ, ਇਸ ਤਰ੍ਹਾਂ ਆਪਾਂ ਲਾ ਲਈਆਂ ਨੇ, ਦੋਨਾਂ ਪਾਸੇ ਸਿਲਾਈਆਂ ਆਪਾਂ ਲਾ ਲਈਆਂ ਨੇ। ਤੇ ਜੇ ਤੁਸੀਂ ਇਸ ਤਰ੍ਹਾਂ ਵੀ ਉੱਪਰ ਲਾਉਣੀ ਹੈ ਤੇ ਤੁਸੀਂ ਨਾਲ ਦਾ ਇਹਦੇ ਧਾਗਾ ਪਾ ਕੇ ਇਸ ਤਰ੍ਹਾਂ ਵੀ ਲਾ ਸਕਦੇ ਹੋ। ਤੇ ਜੇ ਤੁਸੀਂ ਗੁੰਮ ਕਰਨੀ ਹੈ ਤੇ ਗੁੰਮ ਕਰਨ ਦਾ ਵੀ ਆਪਾਂ ਤੁਹਾਨੂੰ ਤਰੀਕਾ ਦੱਸ ਦਿੰਦੇ ਹਾਂ। ਠੀਕ ਹੈ, ਇਹਨੂੰ ਆਪਾਂ ਨਾ ਆਹ ਲੱਗੀ ਸਿਲਾਈ, ਇਸ ਤਰ੍ਹਾਂ ਆਪਾਂ ਇਹਨੂੰ ਮੋੜ ਦਾਂਗੇ। ਇਸ ਤਰ੍ਹਾਂ ਮੋੜ ਕੇ ਸਿਲਾਈ ਵਾਲਾ ਪਾਸਾ ਜਿਹੜਾ ਉਹ ਉੱਪਰ ਨੂੰ ਕਰ ਲਾਂਗੇ, ਹੈਨਾ। ਠੀਕ, ਆਪਾਂ ਆਹ ਜਿਹੜੀ ਸਿਲਾਈ ਹੈ ਇਹਦੇ ਤੋਂ ਥੋੜਾ ਜਿਹਾ ਅੰਦਰ ਅੰਦਰ ਧਰ ਕੇ ਆਪਾਂ ਲਾਣੀ ਹੈ, ਕਿਉਂਕਿ ਫਿਰ ਆਪਣੀ ਨਾ ਜਿੰਨੀ ਆਪਾਂ ਦਿਖਾਉਣੀ ਆ ਉਨੀ ਦਿਸੂਗੀ, ਤੇ ਜਿਹੜੇ ਫਾਲਤੂ ਆ ਉਹ ਅੰਦਰ ਆ ਜੂਗੇ। ਇੱਕ ਆਪਣੀ ਬੈਲਟ ਢਿੱਲੀ ਹੈ, ਲਾਈਟ ਹੈ ਨਹੀਂ, ਥੋੜਾ ਜਿਹਾ ਔਖਾ ਲੱਗਦਾ। ਇਸ ਤਰ੍ਹਾਂ ਕਰਕੇ ਨਾ ਤੁਸੀਂ ਚੰਗੀ ਤਰ੍ਹਾਂ ਕੱਪੜਾ ਅੰਦਰ ਨੂੰ ਕਰਕੇ ਇਹ ਸਿਲਾਈ ਤੁਸੀਂ ਬਿਲਕੁਲ ਸੈੱਟ ਲਾਉਣੀ ਹੈ। ਜੇ ਆਪਾਂ ਕੱਟ ਕੇ ਨਹੀਂ ਪਾਉਂਦੇ ਨਾ, ਫਿਰ ਇਸ ਤਰ੍ਹਾਂ ਵੀ ਬਹੁਤ ਸੋਹਣੀ ਲੱਗਦੀ ਸਫਾਈ ਦੇ ਨਾਲ। ਕੱਟ ਕੇ ਵੀ ਆਪਾਂ ਬਹੁਤ ਸਾਰੇ ਸੂਟਾਂ ਤੇ ਪਾਈ ਹੋਈ ਹੈ, ਉੱਦਾਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਵੀ ਕੱਟ ਕੇ ਕਿਵੇਂ ਪਾਉਣੀ ਹੈ। ਜੇ ਤੁਸੀਂ ਲੰਬੀਆਂ ਕਲੀਆਂ ਪਾਉਣੀਆਂ ਨੇ ਤਾਂ ਉਹ ਵੀ ਇਸੇ ਤਰੀਕੇ ਨਾਲ ਬਹੁਤ ਸੋਹਣੀਆਂ ਪੈ ਕੇ ਤਿਆਰ ਹੋ ਜਾਂਦੀਆਂ। ਲਓ ਜੀ, ਇਸ ਤਰ੍ਹਾਂ ਇੱਥੇ ਆਪਾਂ ਦੱਬ ਕੇ ਸਿਲਾਈ ਲਾ ਦਾਂਗੇ ਤੇ ਆ ਵੀ ਆਪਾਂ ਪਾ ਲਈਏ ਤੇ ਆਹ ਵਾਲੀ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਹੀ ਲਾ ਲੈਣੀ ਹੈ। ਲਾਈਟ ਨਾ ਹੋਣ ਕਰਕੇ ਨਾ ਵੀਡੀਓ ਨਹੀਂ ਬਣਦੀਆਂ ਚੰਗੀਆਂ। ਕੱਪੜੇ ਦੇ ਨਾ ਜਿਹੜਾ ਕੱਪੜਾ ਵਿੱਚ ਨੂੰ ਥੱਲੇ ਰਹਿਣਾ, ਉਹਦੇ ਚੰਗੀ ਤਰ੍ਹਾਂ ਆਪਾਂ ਵਲ ਕੱਢ ਕੇ ਫਿਰ ਸਿਲਾਈ ਲਾਉਣੀ।
ਬੈਕ ਸਾਈਡ ਤੋਂ ਇਸ ਤਰ੍ਹਾਂ ਹੋਊਗੀ, ਕੋਈ ਵੀ ਇਹਦੀ ਫਿਰ ਨਾ ਕੋਈ ਧਾਗਾ ਵਗੈਰਾ ਨਹੀਂ ਨਿਕਲਦਾ। ਜਿਹੜੀ ਆਪਾਂ ਕੱਟ ਕੇ ਪਾਉਂਦੇ, ਥੋੜੇ ਜਿਹੇ ਉਹਦੇ ਧਾਗੇ ਨਿਕਲਦੇ ਨੇ, ਇਸ ਕਰਕੇ। ਲਓ ਜੀ, ਆਹ ਵਾਲੀ ਆਪਾਂ ਸਿਲਾਈ ਜਿਹੜੀ ਆ ਹੁਣ ਉੱਪਰ ਦਬਾ ਕੇ ਲਾ ਦਾਂਗੇ। ਇਸ ਤਰ੍ਹਾਂ ਆਪਾਂ ਉੱਪਰੋਂ ਦੱਬ ਕੇ ਸਿਲਾਈ ਲਾ ਲੈਣੀ ਦੋਨਾਂ ਸਾਈਡ ਤੋਂ। ਲਓ ਜੀ, ਇਸ ਤਰ੍ਹਾਂ ਆਪਾਂ ਦੱਬ ਕੇ ਸਿਲਾਈ ਲਾ ਲਈਏ, ਠੀਕ ਹੈ। ਤੇ ਲੈਸ ਤੁਸੀਂ ਆਪਣੀ ਮਰਜ਼ੀ ਦੀ ਲੈ ਸਕਦੇ ਹੋ, ਜਿੰਨੀ ਵੀ ਪੱਟੀ ਆਪਾਂ ਬਰੀਕ ਚੌੜੀ ਜਿੰਨੀ ਵੀ ਲੈਣੀ ਹੋਵੇ, ਉਹ ਤੁਸੀਂ ਆਪਣੀ ਮਰਜ਼ੀ ਦੀ ਲੈ ਸਕਦੇ ਹੋ, ਜਿਹੋ ਜਿਹੀ ਤੁਸੀਂ ਲਾਣੀ ਹੈ। ਤੇ ਇਹਦੇ ਵਿੱਚ ਆਪਾਂ ਲੰਬੀਆਂ ਵੀ ਇਦਾਂ ਪਾ ਸਕਦੇ ਸੀਗੇ ਤੇ ਇਸ ਤਰ੍ਹਾਂ ਵੀ ਆਪਣੀਆਂ, ਜੇ ਤੁਸੀਂ pintex ਵਗੈਰਾ ਇਦਾਂ ਪਾਉਣੇ ਤੇ ਇਦਾਂ ਵੀ ਪਾ ਕੇ ਲਾ ਸਕਦੇ। ਜੇ ਦੋ ਲੇਅਰਾਂ ਲਾਉਣੀਆਂ ਨੇ ਤੇ ਆਪਾਂ ਦੋ ਵੀ ਲਾ ਸਕਦੇ ਹਾਂ, ਕਿਉਂਕਿ ਸੋਹਣੀਆਂ ਲੱਗਦੀਆਂ ਨੇ ਦੋ ਵੀ। ਤੇ ਆਪਾਂ ਦੇਖਦੇ ਹਾਂ ਜੇ ਦੋ ਲਾਉਂਦੇ ਹਾਂ। ਲਓ ਜੀ, ਇਹਨਾਂ ਨਿਸ਼ਾਨਾਂ ਤੋਂ ਹੀ ਆਪਾਂ ਫੜ ਕੇ ਇਹਦੇ ਤੇ, ਇਹਨਾਂ ਤੇ ਨਾ ਦੋਨਾਂ ਪਾਸੇ ਬਰੀਕ pintex ਪਾਵਾਂਗੇ। ਇੱਕ ਇੱਕ ਹੀ ਆਪਾਂ ਪਾਵਾਂਗੇ ਤੇ ਇੱਕ ਇੱਧਰ, ਤੇ ਇਸ ਲੈਸ ਨੂੰ ਕੱਟ ਕੇ ਆਪਾਂ ਇਹਦੀ ਪਾਈਪਿੰਗ ਕੱਢਾਂਗੇ। ਬਰੀਕ ਬਰੀਕ ਪਾਉਣੇ ਨੇ ਆਪਾਂ, ਮੋਟੇ ਨਹੀਂ ਪਾਉਣੇ ਜ਼ਿਆਦਾ। ਤੁਹਾਨੂੰ ਦਿਖਾਉਣੇ। ਹਾਂਜੀ, ਇੰਨੇ ਨੇ। ਇਸ ਤੋਂ ਬਰੀਕ ਜਾਂ ਮੋਟੇ ਥੋੜੇ ਜਿਹੇ ਵੀ ਤੁਸੀਂ ਕਰ ਸਕਦੇ ਹੋ। ਹੋਰ ਕਿਸੇ ਸੂਟ ਤੇ ਆਪਾਂ ਤੁਹਾਨੂੰ ਇਹ ਕੱਟ ਕੇ ਵੀ ਪਾ ਕੇ ਦਿਖਾਵਾਂਗੇ, ਤੇ ਪਰ ਮੇਰਾ ਇਹ ਆਪਣਾ ਸੂਟ ਹੈ, ਮੇਰਾ ਦਿਲ ਨਹੀਂ ਕਰਿਆ ਹੈਗਾ ਕੱਟ ਕੇ ਪਾਉਣ ਨੂੰ, ਇਸ ਲਈ ਮੈਂ ਨਹੀਂ ਕੱਟ ਕੇ ਪਾਈ। ਤੇ ਤੁਹਾਡੇ ਨਾਲ ਇਹ ਵੀਡੀਓ ਵੀ ਇਦਾਂ ਹੀ ਸ਼ੇਅਰ ਕਰ ਦਿੰਦੇ ਹਾਂ ਜਿਵੇਂ ਆਪਾਂ ਬਣਾਇਆ ਸੂਟ। ਤੁਸੀਂ ਦੋਨਾਂ ਪਾਸੇ ਉਹਦੇ ਨਾਲ ਨਾ ਥੋੜੇ ਥੋੜੇ ਟੋਕ ਲਾ ਲੈਣੇ ਨੇ, ਨਿਸ਼ਾਨੀ ਲਾ ਕੇ ਤੇ ਫਿਰ ਉੱਤੇ ਤੁਸੀਂ ਚਾਕ ਨਾਲ ਨਿਸ਼ਾਨ ਲਾ ਲੈਣੇ। ਆਪਣੀ ਇਹ ਬੈਲਟ ਥੋੜੀ ਜਿਹੀ ਢਿੱਲੀ ਆ, ਲਾਈਟ ਹੈ ਨਹੀਂ, ਲਾਈਟ ਥੋੜੀ ਜਿਹੀ ਜ਼ਿਆਦਾ ਚੌੜਾ ਤਾਂ ਨਹੀਂ ਪੈ ਗਿਆ।
ਇਹ ਆਪਾਂ ਇੱਕ ਇੱਕ ਹੀ ਪਾਵਾਂਗੇ। ਕਿੱਧਰ ਡਿੱਗ ਗਿਆ? ਬੰਦ ਕਰੀ। ਇਸ ਤਰ੍ਹਾਂ ਆਪਾਂ ਇੱਕ ਇੱਕ ਇੱਧਰ ਪਾ ਲਿਆ, ਇੱਕ ਇੱਧਰ ਪਾ ਲਿਆ ਤੇ ਨੀਚੇ ਆਪਾਂ ਨਾ ਇਹੀ ਲੈਸ ਕੱਟ ਕੇ ਪਾਈਪਿੰਗ ਕੱਢ ਦਾਂਗੇ, ਕਿਉਂਕਿ ਇਹ ਉਧੜਦੀ ਨਹੀਂ ਹੈਗੀ। ਆਪਾਂ ਵਿੱਚੋਂ ਕੱਟ ਕੇ ਇਹਦੀ ਪਾਈਪਿੰਗ ਵੀ ਬਣਾ ਸਕਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਆਹ ਵਾਲਾ pintex ਪਾਉਣਾ। ਇਸੇ ਤਰ੍ਹਾਂ ਹੀ ਆਪਾਂ ਬਾਹਾਂ ਤੇ ਡਿਜ਼ਾਈਨ ਕਰਾਂਗੇ। ਆਪਾਂ ਨਿਸ਼ਾਨੀਆਂ ਲਾਈਆਂ ਨੇ। ਧਾਗਾ ਮੁੱਕ ਗਿਆ ਲੱਗਦਾ, ਨੀਚੇ ਵਾਲਾ ਟੁੱਟ ਗਿਆ, ਲੈ ਚੱਲਿਆ ਸੀਗਾ। ਕਿਉਂ ਆਪਾਂ ਜ਼ਿਆਦਾ ਨਹੀਂ ਪਾਉਣੇ ਹੈਗੇ, ਫਿਰ ਆਪਣਾ ਨਾ ਕਮੀਜ਼ ਉੱਚਾ ਹੋ ਜਾਊਗਾ। ਆਪਾਂ ਜਿੰਨਾ ਕੁ ਮਾਰਜਨ ਰੱਖਿਆ ਓਨਾ ਕੁ। ਲਓ ਜੀ, ਆਹ ਵੀ ਆਪਾਂ pintex ਪਾ ਲਿਆ, ਦੋ ਆਪਾਂ ਪਾ ਲਏ ਨੇ। ਇਸੇ ਤਰ੍ਹਾਂ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ, ਜਿਵੇਂ ਜਿੱਦਾਂ ਦਾ ਤੁਸੀਂ ਡਿਜ਼ਾਈਨ ਬਣਾਉਣਾ ਹੈ। ਤੁਸੀਂ ਇਹ ਵਾਲੇ ਦੋ ਵੀ ਪਾ ਸਕਦੇ ਹੋ, ਇੱਧਰ ਦੋ ਉੱਪਰ ਵੀ ਪਾ ਸਕਦੇ ਹੋ, ਤੁਸੀਂ ਲੈਸਾਂ ਵੀ ਦੋ ਪਾ ਸਕਦੇ ਹੋ, ਹਨਾ। ਇਹ ਜਿੰਨਾ ਵੀ ਤੁਸੀਂ ਬਣਾਉਣਾ ਨਾ ਬਣਾ ਸਕਦੇ ਹੋ, ਸੋਹਣਾ ਲੱਗਦਾ ਵੀ ਜਿੰਨਾ ਵੀ ਵੱਧ ਵੀ ਹੋਵੇ ਤਾਂ ਵੀ ਸੋਹਣਾ ਲੱਗਦਾ। ਤੇ ਆਪਾਂ ਇੰਨਾ ਕੁ ਬਣਾਇਆ ਹੈਗਾ। ਹੁਣ ਆਪਾਂ ਨੀਚੇ ਹੈ ਨਾ ਜਿਹੜੀ ਇੱਥੇ ਆਹ ਵਾਲੀ ਲੈਸ ਨੂੰ ਕੱਟ ਕਰਕੇ ਨਾ ਤੇ ਇਹਦੀ ਪਾਈਪਿੰਗ ਕੱਢਾਂਗੇ ਤੇ ਉਹ ਕੱਟ ਕੇ ਦਿਖਾਉਂਦੇ ਆਪਾਂ ਤੁਹਾਨੂੰ। ਹਾਂਜੀ, ਲਓ ਜੀ, ਜੇ ਤੁਸੀਂ ਇਸ ਤਰ੍ਹਾਂ pintex ਪਾ ਕੇ ਥੋੜੀ ਥੋੜੀ ਬਹੁਤੀ ਲੈਂਥ ਘਟਦੀ ਵੀ ਹੈ ਤੇ ਤੁਸੀਂ ਚਿੰਤਾ ਨਹੀਂ ਕਰਨੀ। ਤੇ ਜਿਹੜੀ ਨਿਚਲੀ ਆਪਾਂ ਲਾਣੀ ਹੈ ਨਾ, ਪਾਈਪਿੰਗ ਕੱਢਣੀ ਹੈਗੀ, ਤੇ ਉਹ ਮੈਂ ਇਹਦੇ ਵਿੱਚੋਂ ਵਿੱਚੋਂ ਕੱਟ ਦਿੱਤਾ। ਜੇ ਤੁਸੀਂ ਇਹਦੀ ਕੱਟ ਕੇ ਬਣਾਉਣੀ ਹੈ ਤੇ ਜੇ ਇਸ ਤਰ੍ਹਾਂ ਵਿੱਚ ਨੋਟ ਜੇ ਲੱਗੇ ਹੁੰਦੇ ਨੇ ਨਾ ਜਿਹੜੇ ਇਸ ਤਰ੍ਹਾਂ ਨੋਕ ਜੇ, ਤੇ ਜੇ ਤੁਸੀਂ ਉਹਨਾਂ ਨੂੰ ਕੱਟ ਵੀ ਦੋਗੇ ਫਿਰ ਇਹ ਉਧੜਦੀ ਨਹੀਂ ਗੀ, ਇਹ ਵਾਲੀ ਤਾਂ ਨਹੀਂ ਉਧੜਦੀ। ਠੀਕ ਹੈ, ਤੁਸੀਂ ਲਾ ਸਕਦੇ ਹੋ। ਇਹਦੀ ਆਪਾਂ ਇਦਾਂ ਬਣਾ ਲਈਆਂ ਨੇ, ਇਸ ਤਰ੍ਹਾਂ ਆਪਾਂ ਵਿਚਾਲਿਓਂ ਕੱਟ ਦਿੱਤੀ ਸੀ ਤੇ ਇਹ ਬਣਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਇੱਧਰ ਉੱਪਰ ਨੂੰ ਕਰਕੇ ਤੇ ਇੱਕ ਸਿਲਾਈ ਆਪਾਂ ਲਾ ਲਈ ਹੈ। ਤੇ ਜੇ ਇਹਦੀ ਲੈਂਥ ਵਧਾਉਣੀ ਹੈ ਤੇ ਤੁਸੀਂ ਉਹ ਵੀ ਤਰੀਕਾ ਸਮਝ ਜਾਓਗੇ, ਹਨਾ। ਤੇ ਇਹਨੂੰ ਆਪਾਂ ਲਾ ਕੇ ਤੇ ਇਦਾਂ ਬੈਕ ਸਾਈਡ ਨੂੰ ਕਰ ਲੈਣਾ। ਕਰਕੇ ਤੇ ਇੰਨੀ ਆਪਾਂ ਜਿੰਨਾ ਕੁ ਮੋੜਨਾ, ਇੰਨੀ ਪੱਟੀ ਲਾ ਕੇ ਇਹਨੂੰ ਵੀ ਆਪਾਂ ਇੱਥੇ ਨੀਚੇ ਧਰ ਲੈਣਾ। ਨੀਚੇ ਧਰ ਕੇ ਸਿਲਾਈ ਦੇ ਉੱਤੇ ਆਪਾਂ ਸਿਲਾਈ ਲਾ ਦੇਣੀ ਹੈ।
ਕੋਈ ਵੀ ਥੋੜਾ ਬਹੁਤਾ ਉਹ ਹੋ ਜੇ ਤੇ ਆਪਾਂ ਘਬਰਾਉਣਾ ਨਹੀਂਗਾ ਵੀ ਹਾਏ ਲੈਂਥ ਘਟ ਗਈ ਜਾਂ ਕੀ ਹੋ ਗਿਆ। ਤੇ ਇਸ ਤਰ੍ਹਾਂ ਵੀ ਆਪਣੀ ਲੈਂਥ ਇਹ ਅਗਲੀ ਸਾਈਡ ਦੀ ਪੂਰੀ ਹੋ ਜਾਊਗੀ। ਬੈਕ ਸਾਈਡ ਤੇ ਤਾਂ ਆਪਾਂ ਲਾਉਣੀ ਨਹੀਂ ਕੋਈ ਵੀ ਲੈਸ। ਜੇ ਤੁਸੀਂ ਲਾਉਣੀ ਹੈ ਤਾਂ ਫਿਰ ਤੁਸੀਂ ਦੋਨੇ ਪਾਸਿਆਂ ਦੀ ਉਹ ਵੱਧ ਰੱਖ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਦੇ ਉੱਤੇ ਉੱਤੇ ਸਿਲਾਈ ਕਰ ਲੈਣੀ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਲਾ ਕੇ ਤੇ ਆਪਣੀ ਨੈਕ ਪੂਰੀ ਕਰ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਪ੍ਰੈਸ ਮਾਰ ਕੇ ਆਹ ਵਾਲੀ ਇਸ ਤਰ੍ਹਾਂ ਨਿਕਲ ਜੂਗੀ ਆਪਣੀ। ਦੇਖੋ ਕਿੰਨੀ ਸੋਹਣੀ। ਕਈ ਵਾਰੀ ਆਪਾਂ ਨੂੰ ਨਾ ਇਹਦੇ ਨਾਲ ਦੀ ਕੋਈ ਜਿਹੜੀ ਪਾਈਪਿੰਗ ਨੂੰ ਕੱਢਣ ਵਾਲੀ ਹੁੰਦੀ ਹੈ, ਬਿਲਕੁਲ ਨਾਲ ਦੀ ਵੀ ਜੇ ਆਪਾਂ ਸੇਮ ਲਾਉਣੀ ਹੋਵੇ ਤੇ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ, ਇਸ ਤਰ੍ਹਾਂ, ਠੀਕ ਹੈ। ਬੈਕ ਸਾਈਡ ਤੇ ਵੀ ਤੁਸੀਂ ਲਾਉਣੀ ਹੈ ਤੇ ਲਾ ਲਓ। ਤੇ ਇਸ ਤਰ੍ਹਾਂ ਨਾਲ ਲੰਬਾਈ ਵੱਧ ਜਾਂਦੀ ਹੈ ਥੋੜੀ। ਜੇ ਤੁਸੀਂ ਹੋਰ ਵੀ ਕੁਝ ਮਾੜਾ ਮੋਟਾ pintex ਵਗੈਰਾ ਪਾਉਣਾ ਤਾਂ ਪਾ ਸਕਦੇ ਹੋ। ਤੇ ਇਹ ਆਪਣਾ ਇਦਾਂ ਕਮੀਜ਼ ਤੇ ਲੱਗ ਗਿਆ। ਇਦਾਂ ਹੀ ਆਪਾਂ ਬਾਹਾਂ ਦੇ ਆਪਾਂ ਥੋੜਾ ਜਿਹਾ ਇਹ ਘੱਟ ਮਾਰਜਨ ਰੱਖਾਂਗੇ, ਕਿਉਂਕਿ ਬਾਹਾਂ ਦੀ ਲੰਬਾਈ ਵੀ ਘੱਟ ਹੁੰਦੀ ਆ, ਉਹ ਵੀ ਆਪਾਂ ਤੁਹਾਨੂੰ ਲਾ ਕੇ ਦਿਖਾਉਣੀ ਆ। ਇਸ ਤਰ੍ਹਾਂ ਦੇ ਨਾਲ ਤੁਸੀਂ ਲਾ ਕੇ ਆਪਣਾ ਸੂਟਾਂ ਨੂੰ ਸੋਹਣੇ ਸੋਹਣੇ ਤਿਆਰ ਕਰ ਸਕਦੇ ਹੋ। ਆਪਾਂ ਪੂਰਾ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਹੁਣ ਆਪਾਂ ਬਾਹਾਂ ਤੇ ਲਾ ਲੈਂਦੇ ਹਾਂ, ਠੀਕ ਹੈ ਜੀ। ਹਾਂਜੀ, ਲਓ ਜੀ, ਇਹ ਆਪਾਂ ਇਦਾਂ ਬਣਾ ਦਿੱਤਾ, ਦੋ pintex ਪਾ ਦਿੱਤੇ ਨੇ ਤੇ ਦੋ ਹੀ ਆਪਾਂ ਪਾ ਦਿੱਤੀਆਂ ਨੇ ਇਸ ਤਰ੍ਹਾਂ। ਇੱਕ ਪਾ ਕੇ ਮੈਨੂੰ ਲੱਗਿਆ ਖਾਲੀ ਖਾਲੀ ਜਿਹਾ ਤੇ ਫਿਰ ਮੈਂ ਇੱਕ ਹੋਰ ਪਾ ਦਿੱਤੀ ਉਸੇ ਤਰ੍ਹਾਂ ਹੀ। ਇਹ ਆਪਾਂ ਉੱਪਰ ਧਰ ਕੇ ਪਾਈਆਂ ਨੇ ਤੇ ਇਸ ਤਰ੍ਹਾਂ ਦੇ ਨਾਲ। ਤੇ ਜੇ ਤੁਸੀਂ ਚਾਹੁੰਦੇ ਹੋ ਨਾ ਵੀ ਆਹ ਵਾਲੀ ਹੋਈ ਇੱਧਰ ਲੱਗੇ ਤੇ ਇਦਾਂ ਦੀ ਤੁਸੀਂ ਲੈ ਲੈਣੀ ਹੈ। ਇਹ ਵਿੱਚ ਇਦਾਂ ਜੁਆਇੰਟ ਜਿਹੇ ਹੁੰਦੇ ਨੇ, ਉਹ ਆਪਾਂ ਕੱਟ ਲਏ ਨੇ ਇਸ ਤਰ੍ਹਾਂ ਕਰਕੇ। ਇਹ ਉਧੜਦੀ ਨਹੀਂ ਹੁੰਦੀ, ਕਿਉਂਕਿ ਬਹੁਤ ਵਧੀਆ ਬਣੀ ਹੁੰਦੀ ਹੈ ਕਾਟਨ ਦੀ, ਹਨਾ। ਇਹ ਉਧੜਦੀ ਨਹੀਂ, ਤੁਸੀਂ ਇਸ ਤਰ੍ਹਾਂ ਲਾ ਸਕਦੇ ਹੋ ਤੇ ਨਾਲ ਦੀ ਵੀ ਫਿਰ ਲੱਗ ਜਾਂਦੀ ਹੈ, ਬਿਲਕੁਲ ਵੀ ਪਤਾ ਨਹੀਂ ਲੱਗਦਾ। ਤੇ ਇਸ ਤਰ੍ਹਾਂ ਆਪਾਂ ਬਣਾ ਲਏ ਨੇ। ਇਦਾਂ ਹੀ ਆਪਾਂ ਬਾਜੂ ਬਣਾਵਾਂਗੇ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਕੰਮ, ਤੁਸੀਂ ਦੱਸਿਓ ਜ਼ਰੂਰ। ਤੇ ਲਓ ਜੀ, ਇਸੇ ਤਰ੍ਹਾਂ ਆਪਾਂ ਬਾਹਾਂ ਤੇ ਲਾਵਾਂਗੇ, ਇੱਕ ਇੱਕ pintex ਪਾਵਾਂਗੇ ਤੇ ਅੱਗੇ ਆਪਾਂ ਇਹਦੀ ਪਾਈਪਿੰਗ ਕੱਢਾਂਗੇ। ਇਸੇ ਤਰ੍ਹਾਂ ਆਪਾਂ ਬਾਹਾਂ ਤੇ ਬਣਾਵਾਂਗੇ, ਜਿੱਦਾਂ ਆਪਾਂ ਆਹ ਕਮੀਜ਼ ਤੇ ਪਹਿਲਾਂ ਮੈਂ ਇੱਕ ਲਾਇਆ ਸੀਗਾ ਤੇ ਮੈਨੂੰ ਇਹ ਖਾਲੀ ਖਾਲੀ ਜਿਹਾ ਲੱਗਿਆ, ਫਿਰ ਮੈਂ ਦੋ ਪੱਟੀਆਂ ਲਾਤੀਆਂ, ਦੋ pintex ਪਾਤੇ ਤੇ ਨੀਚੇ ਆਪਾਂ ਇਦਾਂ ਪਾਈਪਿੰਗ ਕੱਢਤੀ, ਕਿਉਂਕਿ ਇਹਦੇ ਕਮੀਜ਼ ਬਿਲਕੁਲ ਪਲੇਨ ਸੀਗਾ, ਪ੍ਰਿੰਟਡ ਸੀਗਾ, ਵੈਸੇ ਪਲੇਨ ਸੀਗਾ ਤੇ ਸਲਵਾਰ ਤੇ ਇਹਦੇ ਇਦਾਂ ਦੀ ਕਢਾਈ ਸੀਗੀ ਇਸ ਤਰ੍ਹਾਂ ਦੀ।
ਠੀਕ ਹੈ ਜੀ। ਤੇ ਇਹ ਬਿਲਕੁਲ ਪਲੇਨ ਸੀ ਤੇ ਇੰਨੇ ਦੇ ਨਾਲ ਆਪਣਾ ਵਧੀਆ ਕਮੀਜ਼ ਬਣ ਗਿਆ। ਤੇ ਇਸੇ ਤਰ੍ਹਾਂ ਆਪਾਂ ਬਾਹਾਂ ਤੇ ਵੀ ਲਾ ਕੇ ਤੇ ਤੁਹਾਨੂੰ ਫਿਰ ਦਿਖਾਵਾਂਗੇ ਪੂਰੀ ਲੁੱਕ ਵੀ। ਤੇ ਇੱਧਰ ਆਪਾਂ ਬਾਹਾਂ ਤੇ ਲਾਉਂਦੇ ਪਏ ਹਾਂ। ਬਾਹਾਂ ਦੀ ਵੀ ਆਪਾਂ ਲੰਬਾਈ ਹੈ ਜਿਹੜੀ ਜ਼ਿਆਦਾ ਲੈ ਲੈਣੀ ਹੈ, 1 ਤੋਂ ਵੀ 2 ਇੰਚ ਤੁਸੀਂ ਵੱਧ ਲੈ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਬਾਹਾਂ ਤਿਆਰ ਕਰ ਲੈਂਦੇ ਹਾਂ। ਤੇ ਇਦਾਂ ਹੀ ਆਪਾਂ ਬਾਹਾਂ ਤਿਆਰ ਕਰ ਲੈਣੀਆਂ ਨੇ ਜਿੱਦਾਂ ਆਪਾਂ ਲਾਉਂਦੇ ਪਏ ਹਾਂ। ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ ਜੇ ਆਪਾਂ ਬਾਹਾਂ ਦੀ ਵੀ ਵਿਖਾਈ ਤੇ ਬਾਹਾਂ ਤੇ ਵੀ ਇਦਾਂ ਹੀ ਲੱਗਣਾ ਹੈ। ਆਪਾਂ ਫਿਰ ਤੁਹਾਨੂੰ ਪੂਰੀ ਲੁੱਕ ਦਿਖਾ ਦਾਂਗੇ ਸੂਟ ਦੀ। ਤੇ ਦੁਪੱਟੇ ਤੇ ਵੀ ਆਪਾਂ ਲੈਸ ਲਾਉਣੀ ਹੈ ਕਿਉਂਕਿ ਆਪਾਂ ਦੁਪੱਟਾ ਟਾਈ ਡਾਈ ਕਰਾਇਆ ਤੇ ਪੂਰੀ ਲੁੱਕ ਆਪਾਂ ਕਿਸੇ ਦਿਨ ਤੁਹਾਨੂੰ ਦਿਖਾ ਦਾਂਗੇ। ਤੇ ਇਸ ਲਈ ਫਿਰ ਵੀਡੀਓ ਬਹੁਤ ਨਾ ਲੰਬੀ ਹੋ ਜਾਂਦੀ ਹੈ। ਤੇ ਜੇ ਪਸੰਦ ਆਈ ਵੀਡੀਓ ਤਾਂ ਸ਼ੇਅਰ ਲਾਈਕ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।